ਪਾਤਸ਼ਾਹੀ 12ਵੀਂ। ਪਿਛਲੇ ਬੰਨੇ ਹੋਏ। ਪ੍ਰਿਥਮ ਭਗਉਤੀ ਸਿਮਰਿਐ ਸ੍ਰੀ ਗੁਰੂ ਨਾਨਕ ਲਈ ਧਿਆਇ, ਗੁਰੂ ਅੰਗਦ ਗੁਰੂ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਕੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਦੇ ਅਠਿਆ ਸਭ ਸੁਝਾਏ। ਸ੍ਰੀ ਸਤਿਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕੇ ਦਾਤੇ ਸਭ ਅਕਾਲ ਪੁਰਖ ਅੰਤਰਜਾਮੀ ਸ੍ਰੀ ਸੰਤ ਗੁਰੂ ਰਾਮ ਸਿੰਘ ਜੀ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਹਰੀਪੁਰਾ ਜਗਜੀਤ ਨਗਰ ਵੱਲੋਂ ਗੁਰੂ ਅਰਜਨ ਦੇਵ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ ਹੈ। ਆਓ ਆਪਾਂ ਪੁੱਛਦੇ ਹਾਂ ਪਿੰਡ ਵਾਲਿਆਂ ਤੋਂ ਉਹਨਾਂ ਦਾ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਜੀ ADC ਵਾਲਿਆਂ ਦਾ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਅੱਜ। ਤੇ ਅੱਜ ਸਾਹਿਬ ਗੁਰੂ ਅਰਜਨ ਦੇਵ ਜੀ ਦਾ shaheedi divas ਹੈ। pind Jagjit nagar ਦੇ ਨੌਜਵਾਨ ਸਾਥੀ, ਬਜ਼ੁਰਗ, ਬੱਚਿਆਂ ਵੱਲੋਂ, ਸਾਰਿਆਂ ਵੱਲੋਂ ਹੀ ਬਹੁਤ ਸੋਹਣਾ ਜਿਹਾ ਪ੍ਰੋਗਰਾਮ ਕੀਤਾ ਗਿਆ। ਇਹ ਤੋਂ 8-10 ਦਿਨ ਪਹਿਲਾਂ ਵੀ ਇੱਕ ਛਬੀਲ ਲਾਈ ਗਈ ਸੀ, ਪਰ ਅੱਜ ਲੋਕਾਂ ਦਾ ਫੇਰ ਮਨ ਬਹੁਤ ਮਤਲਬ ਸਾਧ ਸੰਗਤ ਦਾ ਬਣਿਆ। ਬਹੁਤ ਸੋਹਣਾ ਪ੍ਰੋਗਰਾਮ ਹੈ। ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਠੰਡੇ ਸ਼ੀਤਲ ਜਲ ਵਰਤ ਰਿਹਾ। ਇਸੇ ਤਰ੍ਹਾਂ ਸਭ ਦੇ ਦਿਲਾਂ 'ਚ ਵੀ ਸਾਡੇ ਠੰਡ ਵਰਸੇ ਔਰ ਸਾਰਾ ਲੋਕ ਭਾਈਚਾਰਾ, ਗਰੀਬ ਅਮੀਰ, ਚਾਹੇ ਧਰਮ ਨੂੰ ਦੂਰ ਛੱਡ ਕੇ ਆਪਾਂ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਇਕੱਠੇ ਹੋ ਕੇ ਇਹ ਕੰਮ ਕਰਿਆ ਕਰੀਏ। ਬਹੁਤ ਪਿੰਡ ਵਾਸਤੇ ਚੰਗੀ ਗੱਲ ਹੈ। ਅਸੀਂ ਆਨੇ ਵੀ ਇਸੇ ਤਰ੍ਹਾਂ ਹੀ ਸਾਰੇ ਸਭ 'ਚ ਇਤਫਾਕ ਬਣਿਆ ਰਹੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਅੱਗੇ ਤੋਂ ਵੀ ਇਹੀ ਕੰਮ ਸਾਡੇ ਪਿੰਡ ਦੀ ਨਗਰ ਦੀ ਸਾਧ ਸੰਗਤ ਸੇਵਾ ਕਰਨ ਦੀ ਬਲ ਬਖਸ਼ਦਾ ਰਹੇ। ਇਹੀ ਸਾਡੀ ਸਤਿਗੁਰੂ ਅਰਜਨ ਦੇਵ ਜੀ ਨੂੰ ਸ਼ਰਧਾਂਜਲੀ ਹੈ। ਅਸੀਂ ਉਹਨਾਂ ਦੇ ਪੂਜਨੀਆਂ, ਉਹਨਾਂ ਦੇ ਚਰਨਾਂ ਨੂੰ ਅਰਜ਼ ਕਰਦੇ ਹਾਂ ਵੀ ਸਾਰਾ ਪਿੰਡ ਸਾਡਾ ਇੱਕ ਹੋ ਕੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ,
ਕੀ ਕਹਿਣਾ ਚਾਹੋਗੇ ਜੀ, ਜਿਹੜੀ ਅੱਜ ਛਬੀਲ ਹਰੀਪੁਰਾ ਪਿੰਡ ਵੱਲੋਂ ਲਗਾਈ ਗਈ ਹੈ?
ਅਸੀਂ ਕਹਿ ਰਹੇ ਹਾਂ ਜੀ, ਅੱਜ ਗੁਰੂ ਅਰਜਨ ਦੇਵ ਜੀ ਦੇ ਸਮਰਪਣ ਮੰਨ ਲਓ ਇਹ ਛਬੀਲ ਲਾਈ ਹੋਈ ਹੈ।
ਹੂੰ
ਸਾਰਾ ਪਿੰਡ ਬੜਾ ਸਹਿਯੋਗ ਦੇ ਰਿਹਾ ਹੈ।
ਹੂੰ
NR ਵੀਰ ਬਹੁਤ ਜ਼ਿਆਦਾ ਮੰਨ ਲਓ ਵੀ ਸਹਿਯੋਗ ਦੇ ਰਹੇ ਹੈ ਅਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੋ ਸਕਦੇ ਹੈ।
ਹੂੰ ਹੂੰ
ਬੜੀ ਕਿਰਪਾ ਗੁਰੂ ਦੀ ਮਿਹਰ ਹੈ ਇਸ ਪਿੰਡ 'ਤੇ ਅਤੇ ਸਾਰੇ ਇਕੱਠੇ ਹੋ ਕੇ ਮੰਨ ਲਓ ਵੀ ਇਹ ਸਹਿਯੋਗ ਦੇ ਰਹੇ ਆ।
ਹੂੰ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਜੀ, ਬਹੁਤ ਬਹੁਤ ਧੰਨਵਾਦ ਜੀ। ਖੰਮ ਸਾਹਿਬ, ਜੋ ਅੱਜ ਇਹ ਠੰਡੇ ਮਿੱਠੇ ਪਾਣੀ ਦੀ ਪਿੰਡ ਵੱਲੋਂ ਛਬੀਲ ਲਾਈ ਗਈ ਹੈ, ਇੱਕ ਤਾਂ ਸਾਨੂੰ ਇਹਦੇ ਬਾਰੇ ਦੱਸੋ ਵੀ ਕਿਵੇਂ ਲੱਗਿਆ, ਹਨਾ?
ਹਾਂਜੀ,
ਇੱਕ ਜਿਹੜੀ ਗਰਮੀ ਆ ਇਹ ਬਹੁਤ ਜ਼ਿਆਦਾ ਵੱਧ ਚੁੱਕੀ ਆ, ਇਹਦੇ ਬਾਰੇ ਜਿਵੇਂ ਆਪਾਂ ਨੂੰ ਰੁੱਖਾਂ ਦਾ ਕੀ ਉਪਰਾਲਾ ਕਰਨਾ ਚਾਹੀਦਾ, ਔਰ ਗੁਰੂ ਅਰਜਨ ਦੇਵ ਜੀ ਜੋ ਸ਼ਹੀਦੀ ਆ ਉਹਨੂੰ ਸਮਰਪਿਤ ਇਹ ਜਿਹੜੀ ਛਬੀਲ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ। ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬਹੁਤ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਆਪਣੇ ਵਾਸਤੇ, ਆਪਾਂ ਨੂੰ ਸੁੱਖ ਦੇਣ ਵਾਸਤੇ।
ਹੂੰ ਜੀ।
ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਅੱਜ ਆਪਾਂ ਸੁੱਖ ਲੈ ਰਹੇ ਹਾਂ। ਤੱਤੀਆਂ ਤਵੀਆਂ 'ਤੇ ਬੈਠੇ ਇੰਨੇ ਕਸ਼ਟ ਝੱਲੇ।
ਹੂੰ
ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਜਗਜੀਤ ਨਗਰ ਸਾਧ ਸੰਗਤ ਜਿਹੜੀ ਇਹ ਛਬੀਲ ਲਾ ਰਹੀ ਹੈ, ਸਾਰਾ ਨਗਰ ਸਹਿਯੋਗ ਦੇ ਰਿਹਾ ਹੈ, ਨੌਜਵਾਨ ਸਭਾ ਨਾਲ ਲੱਗੀ ਹੈ।
ਹੂੰ
ਮੈਂ ਇਹ ਹੀ ਅਰਦਾਸ ਕਰਦਾ ਕਿ ਨੌਜਵਾਨ ਸਭਾ ਇਸੇ ਤਰ੍ਹਾਂ ਹੀ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ, ਅਵਤਾਰ ਦਿਹਾੜੇ ਮਨਾਉਣ, ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ ਅਤੇ ਇਹਨਾਂ ਪਾਸੇ ਲੱਗ ਕੇ ਅਸੀਂ ਆਪਦਾ ਜੀਵਨ ਸਫਲਾ ਕਰੀਏ।
ਹੂੰ ਹੂੰ ਜੀ।
ਦੂਸਰੀ ਗੱਲ ਹੈ ਰੁੱਖਾਂ ਬਾਰੇ ਵੀ ਰੁੱਖ ਵੱਧ ਤੋਂ ਵੱਧ ਜਿਹੜੇ ਲਗਾਏ ਜਾਣ, ਰੁੱਖ ਬਹੁਤ ਘੱਟ ਰਹੇ ਆ ਰੁੱਖ।
ਰੁੱਖ ਘਾਟ ਕਰਕੇ, ਰੁੱਖਾਂ ਦੀ ਘਾਟ ਕਰਕੇ ਜਿਹੜਾ ਤਾਪਮਾਨ ਵੱਧ ਰਿਹਾ ਹੈ ਤੇ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ। ਇੱਕ ਦਿਨ ਆਪਾਂ ਇਹਨਾਂ ਰੁੱਖਾਂ ਨੂੰ ਜਿਹੜੇ ਵੱਢ ਰਹੇ ਆ, ਇੱਕ ਦਿਨ ਬਹੁਤ ਪਛਤਾਵਾਂਗੇ। ਆਕਸੀਜਨ ਦੀ ਕਮੀ ਆਊਗੀ ਆਪਣੇ ਵਾਸਤੇ, ਆਪਣੇ ਵਾਸਤੇ ਬਹੁਤ ਦੁੱਖ ਭਰਿਆ ਸਮਾਂ ਅੱਗੇ ਆਊਗਾ। ਤਾਂ ਕਿ ਵੱਧ ਤੋਂ ਵੱਧ ਆਪਾਂ ਰੁੱਖ ਲਾਈਏ, ਆਪਦਾ ਜੀਵਨ ਸਫਲ ਕਰੀਏ। ਹਰ ਘਰ ਦੇ ਵਿੱਚ ਇੱਕ ਰੁੱਖ ਜ਼ਰੂਰ ਲਾਇਆ ਜਾਵੇ। ਬੱਚੇ ਵੀ ਲਾਉਣ ਸਕੂਲਾਂ ਦੇ ਵਿੱਚ, ਹੋਰ ਜਿਹੜੇ ਆਪਣੇ ਮੈਦਾਨ ਗਰਾਊਂਡ ਉਹਨਾਂ ਵਿੱਚ ਰੁੱਖ ਲਾਏ ਜਾਣ, ਤਾਂ ਕਿ ਵੱਧ ਤੋਂ ਵੱਧ ਆਪਾਂ ਨੂੰ ਜਿਹੜਾ ਇਹ ਪ੍ਰਦੂਸ਼ਣ ਆਪਣਾ ਖਤਮ ਹੋਵੇ ਤੇ ਬਰਸਾਤ ਜ਼ਿਆਦਾ ਆਵੇ ਤੇ ਕਿਸਾਨਾਂ ਵਾਸਤੇ ਜਿਹੜਾ ਵਧੀਆ ਤੋਂ ਵਧੀਆ ਉਪਰਾਲਾ ਕੀਤਾ ਜਾ ਸਕੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਸੀਂ ਇਹ ਸੁਣਿਆ ਜੋ ਕਿ pind Jagjit nagar ਵੱਲੋਂ ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਜਾ ਰਹੀ ਹੈ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ। ਉਹਨਾਂ ਨੇ ਸਿੱਖ ਕੌਮ ਲਈ ਨਹੀਂ, ਸਮੁੱਚੀ ਕੌਮ ਲਈ ਆਪਣੀ ਜੋ ਸ਼ਹਾਦਤ ਦਿੱਤੀ, ਤੱਤੀ ਤਵੀ ਤੇ ਬਹਿ ਗਏ। ਔਰ ਦੋਸਤੋ, ਇਹ ਬਹੁਤ ਜ਼ਿਆਦਾ ਜਿਹੜਾ ਟੈਂਪਰੇਚਰ ਵੱਧ ਰਿਹਾ, ਇਹਦਾ ਕਾਰਨ ਹੈ ਰੁੱਖਾਂ ਦਾ ਘਟ ਜਾਣਾ। ਤੇ ਸਾਨੂੰ ਇਹ ਚਾਹੀਦਾ, ਉਪਰਾਲਾ ਕਰਨਾ ਚਾਹੀਦਾ ਵੀ ਸਕੂਲਾਂ ਦੇ ਵਿੱਚ, ਰੋਡਾਂ ਦੇ ਉੱਪਰ, ਜਿੱਥੇ ਵੀ ਜਗ੍ਹਾ ਖਾਲੀ ਆ ਜਾਂ ਆਪਣੇ ਘਰਾਂ ਦੇ ਵਿੱਚ ਰੁੱਖ ਜ਼ਰੂਰ ਲਾਉਣੇ ਚਾਹੀਦੇ ਆ, ਜੋ ਕਿ ਇਸ ਵਾਰ ਤਾਪਮਾਨ ਆ ਜਿਹੜਾ 50 ਡਿਗਰੀ ਨੂੰ ਟੱਚ ਕਰ ਗਿਆ। ਅਗਰ ਅਸੀਂ ਇਹ ਇੱਦਾਂ ਦੀ ਜਿਹੜੀ ਗੰਭੀਰ ਗਰਮੀ ਆ, ਇਹ ਤੋਂ ਬਚਣ ਦੇ ਲਈ ਸਾਡੇ ਕੋਲ ਇੱਕੋ ਇੱਕ ਉਪਰਾਲਾ ਹੈ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਔਰ ਜੋ ਸਾਡੇ ਗੁਰੂ ਸਾਹਿਬਾਨ, ਉਹਨਾਂ ਦੀਆਂ ਸ਼ਹੀਦੀਆਂ, ਉਹਨਾਂ ਦੇ ਜਨਮ ਦਿਹਾੜੇ, ਉਹਨਾਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।